ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel Nadar boutique ਦੇ ਉੱਪਰ। I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ ਵਾਹਿਗੁਰੂ ਦੀ ਕਿਰਪਾ ਨਾਲ। ਠੀਕ ਹੈ ਜੀ, ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਆਪਣੇ ਚੈਨਲ ਤੇ ਨਵੇਂ ਆ, ਤਾਂ ਪਲੀਜ਼ ਜਾ ਕੇ ਜਲਦੀ ਜਲਦੀ ਸਬਸਕ੍ਰਾਈਬ ਕਰ ਲਓ, ਕਿਉਂਕਿ ਡੇਲੀ ਆਪਾਂ ਤੁਹਾਡੇ ਲਈ ਸ਼ਾਰਟਸ ਤੇ ਬਲੌਗ ਦੇ ਵਿੱਚ ਨਵੇਂ ਨਵੇਂ ਸੂਟਾਂ ਦੀ ਜਿਹੜੀ ਵੀਡੀਓਜ਼, ਡਿਜ਼ਾਈਨਾਂ ਦੀ ਜਿਹੜੀ ਵੀਡੀਓ ਲੈ ਕੇ ਆਉਂਦੇ ਆ, ਤਾਂ ਜੋ ਤੁਹਾਡੇ ਕੋਲ ਪਹਿਲਾਂ ਨੋਟੀਫਿਕੇਸ਼ਨ ਪਹੁੰਚ ਸਕੇ ਤੇ ਤੁਸੀਂ ਦੇਖ ਸਕੋ। ਠੀਕ ਹੈ ਜੀ, ਤੇ ਆਪਾਂ ਤੋਂ ਸੂਟ ਰੈਡੀ ਕਰਵਾ ਸਕਦੇ ਹੋ ਤੇ ਆਪਣਾ ਕੰਟੈਕਟ ਨੰਬਰ ਤੁਸੀਂ ਜਿਹੜਾ ਮਤਲਬ ਕਿ ਨੋਟ ਕਰ ਸਕੋ, ਤਾਂ ਜੋ ਤੁਸੀਂ ਆਪਾਂ ਨੂੰ ਡੀਐਮ ਕਰ ਸਕੋ। ਤੇ ਜਿਨ੍ਹਾਂ ਨੇ ਆਪਾਂ ਨੂੰ ਇੰਸਟਾਗ੍ਰਾਮ ਤੇ ਹਲੇ ਤੱਕ ਫੋਲੋ ਨਹੀਂ ਕੀਤਾ, ਪਲੀਜ਼ ਉਹ ਵੀ ਜਾ ਕੇ ਜਲਦੀ ਜਲਦੀ ਫੋਲੋ ਕਰ ਲਓ। ਉਸ ਤੇ ਬਹੁਤ ਜ਼ਿਆਦਾ ਤੁਹਾਨੂੰ ਜਿਹੜੇ ਸੂਟਾਂ ਦੇ ਡਿਜ਼ਾਈਨ ਨੇ ਉਹ ਮਿਲ ਜਾਣਗੇ। ਠੀਕ ਹੈ ਜੀ, ਤੇ ਤੁਸੀਂ ਕਿਤੇ ਵੀ ਬੈਠੇ ਆਪਣੇ ਤੋਂ ਸੂਟ ਰੈਡੀ ਕਰਵਾ ਸਕਦੇ ਹੋ, because ਆਪਾਂ ਵਰਲਡ ਵਾਈਡ ਸ਼ਿਪਿੰਗ ਕਰਦੇ ਹਾਂ ਜੀ, ਸਟਿਚਿੰਗ ਆਪਣੇ ਕੋਲ ਅਵੇਲੇਬਲ ਹੈਗੀ ਹੈ। ਸੋ ਚਲੋ ਜੀ, ਅੱਜ ਆਪਾਂ ਤੁਹਾਡੇ ਕੋਲ ਵੀਡੀਓ ਲੈ ਕੇ ਆਏ ਇੱਕ ਨਵੇਂ ਬਲੌਗ ਦੇ ਨਾਲ ਤੇ ਵੀਡੀਓ ਜਿਹੜੀ ਆਪਾਂ ਸਟਾਰਟ ਕਰਦੇ ਹਾਂ, ਜਿਹੜਾ ਕਿ ਮੋਸਟ ਟ੍ਰੈਂਡਿੰਗ ਦੇ ਵਿੱਚ ਡਿਜ਼ਾਈਨ ਤੇ ਵਰਕ ਚੱਲ ਰਿਹਾ, ਉਹ ਹੈਗਾ ਜੀ ਨੀਡਲ ਥ੍ਰੈਡ ਵਾਲਾ ਵਰਕ। ਸੋ ਸੋਚਿਆ ਕਿ ਕਸਟਮਰਸ ਦੇ ਨਾਲ, ਆਪਣੇ YouTube family ਦੇ ਨਾਲ ਆਪਾਂ ਥੋੜ੍ਹੀਆਂ ਹੋਰ ਪਿਕਸ ਨੇ ਜਿਹੜੀਆਂ, ਹੋਰ ਡਿਜ਼ਾਈਨ ਨੇ ਜਿਹੜੇ ਸ਼ੇਅਰ ਕਰ ਦਈਏ। ਬਹੁਤ ਸਾਰੇ ਆਰਡਰ ਨੇ ਜਿਹੜੇ ਪਲੇਸ ਮੇਰੀਆਂ ਭੈਣਾਂ ਕਰ ਚੁੱਕੀਆਂ ਨੇ ਤੇ ਵਨ ਬਾਏ ਸਾਰਿਆਂ ਦੇ ਕੰਪਲੀਟ ਜਿਹੜੇ ਆਰਡਰ ਹੋ ਚੁੱਕੇ ਨੇ। ਠੀਕ ਹੈ ਜੀ, ਤੇ ਵਨ ਵਨ ਬਾਏ ਜਿਹੜੇ ਨੇ ਡਿਸਪੈਚ ਹੋ ਰਹੇ ਨੇ। ਸੋ ਜੀ, ਜਿੱਦਾਂ ਤੁਸੀਂ ਫਸਟ ਸੂਟ ਦੇਖ ਰਹੇ ਹੋ, ਠੀਕ ਹੈ ਜੀ, ਇਹ ਪਹਿਲਾਂ ਤਾਂ ਹੈਗਾ, ਆਪਾਂ ਤੁਹਾਨੂੰ ਫੈਬਰਿਕ ਦੱਸ ਦਈਏ, ਨੈਚੁਰਲ ਪਿਓਰ ਕਰੇਪ ਦੇ ਉੱਪਰ ਆਪਾਂ ਇਹ ਸੂਟ ਜਿਹੜਾ ਰੈਡੀ ਕੀਤਾ ਹੈ। ਬਾਜੂ ਤੇ ਬਾਟਮ ਰੈਡੀ ਕੀਤੀਆਂ ਆਪਾਂ ਇਸ ਦੀਆਂ। ਠੀਕ ਹੈ ਜੀ, ਤੇ ਤੁਸੀਂ ਇਸ ਨੂੰ ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ ਸੀਜ਼ਨ ਦੇ ਹਿਸਾਬ ਨਾਲ, ਹਨਾ। ਤੇ ਤੁਸੀਂ ਖਾਦੀ ਕਾਟਨ ਤੇ ਵੀ ਕਰਵਾ ਸਕਦੇ ਹੋ, ਕੈਮਰਿਕ ਕਾਟਨ ਹੋ ਗਈ ਜਾਂ ਕੋਈ ਹੋਰ ਵੀ ਕਾਟਨ ਹੋ ਗਈ, ਪਸ਼ਮੀਨੇ ਤੇ ਵੀ ਤੁਸੀਂ ਕਰਵਾ ਸਕਦੇ ਹੋ। ਜੇ ਕਿਸੇ ਨੇ ਪਾਰਟੀ ਵੇਅਰ ਸੂਟ ਕਰਵਾਉਣਾ, ਸਿੰਥੈਟਿਕ 'ਚ ਕਰਵਾਉਣਾ, ਮਤਲਬ ਕਿ ਤੁਸੀਂ ਪਿਓਰ ਕਰੇਪ 'ਚ, ਸ਼ਿਮਰ 'ਚ ਜਾਂ ਔਰਗੈਂਜ਼ਾ ਤੇ, ਕਿਸੇ ਵੀ ਫੈਬਰਿਕ ਦੇ ਉੱਪਰ ਤੁਸੀਂ ਕਰਵਾ ਸਕਦੇ ਹੋ। ਤੇ ਵਰਕ ਤੁਹਾਨੂੰ ਬਹੁਤ ਹੀ ਸਫਾਈ ਦੇ ਨਾਲ, ਬਹੁਤ ਹੀ ਨੀਟ ਐਂਡ ਕਲੀਨ ਮਿਲੂਗਾ। ਤੇ ਤੁਸੀਂ ਜਿਹੜਾ ਵੀ ਵਰਕ ਕਰਵਾਓਗੇ, ਠੀਕ ਹੈ ਜੀ, ਪ੍ਰੋਪਰ ਆਪਾਂ ਨੂੰ ਪਿਕ ਭੇਜਣੀ ਹੈ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਚੱਲ ਸਕਰੀਨ ਤੇ ਜਿਹੜਾ ਨੰਬਰ ਚੱਲ ਰਿਹਾ, ਉਸ 'ਤੇ ਜਾ ਕੇ ਆਪਾਂ ਨੂੰ ਡੀਐਮ ਕਰਨਾ। ਠੀਕ ਹੈ ਜੀ, ਤੇ ਇਹ ਵਾਲੇ ਸੂਟ ਤੁਸੀਂ ਰੈਡੀ ਕਰਵਾਉਣ ਤੋਂ ਬਾਅਦ ਆਪਾਂ ਤੋਂ ਸਟਿਚ ਵੀ ਕਰਵਾ ਸਕਦੇ ਹੋ ਤੇ ਕਿਤੇ ਵੀ ਬੈਠੇ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ ਆਪਣਾ। ਠੀਕ ਹੈ ਜੀ, ਜੇਕਰ ਤੁਸੀਂ ਇਹਦੇ ਵਿੱਚ ਚੇਂਜ ਕਰਨਾ ਚਾਹੁੰਦੇ ਹੋ, ਮਤਲਬ ਕਿ ਤੁਸੀਂ ਇਹ ਵਰਕ ਘੇਰੇ ਤੇ, ਬਾਜੂ ਤੇ, ਬਾਟਮ ਤੇ ਕਰਵਾਉਣਾ ਚਾਹੁੰਦੇ ਹੋ, ਤੁਸੀਂ ਉਹ ਵੀ ਕਰਵਾ ਸਕਦੇ ਹੋ। ਜੇ ਘੇਰੇ ਤੇ ਸਕਿਪ ਕਰਕੇ ਤੁਸੀਂ ਉੱਪਰ ਨੈਕ ਤੇ ਕਰਵਾਉਣਾ ਚਾਹੁੰਦੇ ਹੋ, ਤੁਸੀਂ ਉਹ ਵੀ ਕਰਵਾ ਸਕਦੇ ਹੋ। ਠੀਕ ਹੈ ਜੀ, ਤੇ ਨੈਕਸਟ ਹੈਗਾ ਜੀ ਇਹ ਵਾਲਾ ਸੂਟ। ਇਹ ਆਪਾਂ ਪਿਓਰ ਕਰੇਪ ਤੇ ਕੀਤਾ ਸੀ, ਨਹੀਂ ਸੌਰੀ, ਕਰੇਪ ਤੇ ਨਹੀਂ ਕੀਤਾ ਸੀ ਜੀ। ਠੀਕ ਹੈ ਜੀ, ਤੇ ਇਹ ਆਪਾਂ ਜਾਰਜਟ ਤੇ ਕੀਤਾ ਸੀਗਾ ਇਹ ਵਾਲਾ ਸੂਟ। ਠੀਕ ਹੈ ਜੀ, ਬਹੁਤ ਹੀ ਸਫਾਈ ਦੇ ਨਾਲ ਵਰਕ ਕੀਤਾ ਸੀ, ਬਹੁਤ ਹੀ ਨੀਟ ਐਂਡ ਕਲੀਨ। ਜਿਹੜਾ ਤੁਹਾਨੂੰ ਹਮੇਸ਼ਾ ਨਾਦਰ ਬੁਟੀਕ ਦੇ ਵੱਲੋਂ ਫੈਬਰਿਕ ਤੇ ਜਿਹੜਾ ਵਰਕ ਆ, ਬਹੁਤ ਹੀ ਸਫਾਈ ਦੇ ਨਾਲ, ਬਹੁਤ ਹੀ ਨੀਟ ਐਂਡ ਕਲੀਨ ਪ੍ਰੋਵਾਈਡ ਕੀਤਾ ਜਾਂਦਾ। ਤੇ ਫੈਬਰਿਕ ਆ ਜਿਹੜਾ ਹਮੇਸ਼ਾ ਟੌਪ ਕੁਆਲਿਟੀ ਦਾ ਜਿਹੜਾ ਪ੍ਰੋਵਾਈਡ ਕੀਤਾ ਜਾਂਦਾ ਤੇ ਹਮੇਸ਼ਾ ਆਪਣੇ ਵੱਲੋਂ ਆਪਾਂ 100% ਜਿਹੜਾ ਬੈਸਟ ਦੇਣ ਦੀ ਸੋਚਦੇ ਹਾਂ, ਠੀਕ ਹੈ। ਤੇ ਜਿੰਨਾ ਹੁੰਦਾ ਤੇ ਪ੍ਰੋਪਰ ਬੈਸਟ ਦਿੱਤਾ ਵੀ ਜਾਂਦਾ, 100% ਬੈਸਟ ਦਿੱਤਾ ਵੀ ਜਾਂਦਾ। ਸੋ ਤੁਸੀਂ ਆਪਣੇ ਤੋਂ ਕੋਈ ਵੀ ਸੂਟ ਰੈਡੀ ਕਰਵਾ ਸਕਦੇ ਹੋ ਕਿਸੇ ਵੀ ਵਰਕ ਦੇ ਵਿੱਚ, ਹੈਵੀ ਤੋਂ ਹੈਵੀ। ਜੇ ਕਿਸੇ ਨੇ ਕੋਈ ਲਹਿੰਗਾ ਜਾਂ ਕੋਈ ਬਲਾਊਜ਼ ਜਾਂ ਕੁਛ ਗਰਾਰਾ ਵਗੈਰਾ ਹੈਵੀ ਤੋਂ ਹੈਵੀ ਹੈਂਡ ਵਰਕ ਦੇ ਵਿੱਚ ਰੈਡੀ ਕਰਵਾਉਣਾ, ਤਾਂ ਪਲੀਜ਼ ਉਹ ਆਪਾਂ ਨੂੰ ਸਕਰੀਨ ਤੇ ਦਿੱਤੇ ਗਏ ਨੰਬਰ 9781735157 ਤੇ DM ਕਰ ਸਕਦੇ ਆ, ਠੀਕ ਹੈ ਜੀ। ਇਹ ਨੈਕ ਡਿਜ਼ਾਈਨ ਹੈ, ਇਸ ਦੇ ਵਿੱਚ ਆਪਾਂ ਦੋ ਸੂਟ ਰੈਡੀ ਕੀਤੇ ਸੀ। ਇੱਕ ਤੁਹਾਨੂੰ ਅੱਗੇ ਦਿਖ ਰਿਹਾ ਕਰੀਮ ਕਲਰ ਦਾ ਸੂਟ, ਠੀਕ ਹੈ ਜੀ। ਇਸ ਤੇ ਬਾਜੂ ਬਣੀਆਂ ਹੋਈਆਂ ਸੀਗੀਆਂ। ਤੇ ਇਹ ਇੱਕ ਦੀਦੀ ਨੇ ਆਪਣੇ ਕੋਲ ਲੌਂਗ ਕੁੜਤਾ ਸਟਿਚ ਕਰਵਾਇਆ ਜੀ ਤੇ ਰੈਡੀ ਵੀ ਕਰਵਾਇਆ। ਉਹਨਾਂ ਨੇ ਇੱਕ ਸਾਈਡ ਤੇ ਲੌਂਗ ਕੁੜਤੇ ਦੇ ਜਿਹੜੀ ਹੈ ਬੇਲ ਰਖਵਾਈ ਹੈ, ਤਾਂ ਤੁਸੀਂ ਦੇਖ ਸਕਦੇ ਹੋ ਉਹਨਾਂ ਨੇ ਮਹਿਰੂਨ ਕਲਰ ਦੀ ਇਸ ਦੇ ਨਾਲ ਆਪਾਂ ਤੋਂ ਜਿਹੜੀ ਹੈ ਉਹ ਲੈਗੀ ਲਗਵਾਈ ਹੈ। ਚਲੋ ਉਹਨਾਂ ਨੂੰ ਉੱਦਾਂ ਦਾ ਸੂਟ ਚਾਹੀਦਾ ਸੀ, ਸੋ ਆਪਾਂ ਜਿਹੜਾ ਕਾਟਨ ਦੇ ਉੱਪਰ, ਖਾਦੀ ਕਾਟਨ ਦੇ ਉੱਪਰ ਆਪਾਂ ਉਹਨਾਂ ਨੂੰ ਸੂਟ ਜਿਹੜਾ ਰੈਡੀ ਕਰਕੇ ਦਿੱਤਾ ਹੈ। ਤੁਸੀਂ ਵਰਕ ਚੈੱਕ ਕਰ ਸਕਦੇ ਹੋ ਤੇ ਲੁੱਕ ਚੈੱਕ ਕਰ ਸਕਦੇ ਹੋ, ਕਿੰਨੀ ਸੋਹਣੀ ਲੁੱਕ ਆਈ ਹੈ, ਹਨਾ, ਠੀਕ ਹੈ ਜੀ। ਤੇ ਉਹ ਜੋਬ ਕਰਦੇ ਨੇ ਦੀਦੀ, ਠੀਕ ਹੈ ਜੀ। ਤੇ ਉਹਨਾਂ ਨੂੰ ਇਹ ਵਾਲਾ ਡਿਜ਼ਾਈਨ ਇੱਦਾਂ ਦੀ ਸੂਟ ਚਾਹੀਦਾ ਸੀਗਾ, ਠੀਕ ਹੈ ਜੀ। ਟੀਚਰ ਨੇ ਉਹ, ਤੇ ਉਹਨਾਂ ਨੂੰ ਇੱਦਾਂ ਦੇ ਸੂਟ ਜਿਹੜੇ ਵੇਅਰ ਕਰਨੇ ਵਧੀਆ ਲੱਗਦੇ ਨੇ। ਕਾਫੀ ਵਧੀਆ ਨੇਚਰ ਸੀਗਾ ਦੀਦੀ ਦਾ। Thank you so ਮੱਚ, ਗੱਲ ਕਰਕੇ ਤੁਹਾਡੇ ਨਾਲ ਬਹੁਤ ਵਧੀਆ ਲੱਗਿਆ ਤੇ ਤੁਹਾਡਾ ਆਰਡਰ ਲੈ ਕੇ ਬਹੁਤ ਵਧੀਆ ਲੱਗਿਆ ਤੇ ਦੀਦੀ ਨੂੰ ਵੀ ਬਹੁਤ ਵਧੀਆ ਲੱਗਿਆ ਆਪਣਾ ਆਰਡਰ, ਠੀਕ ਹੈ ਜੀ। ਕੰਮ ਬਹੁਤ ਵਧੀਆ ਲੱਗਿਆ ਤੇ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਸਾਰੇ ਜਾਣੇ ਕਮੈਂਟ ਕਰਕੇ ਦੱਸਦੇ ਆ। ਤੇ ਸਾਰਿਆਂ ਨੂੰ ਰਿਕੁਐਸਟ ਆ, ਪਲੀਜ਼ ਕਮੈਂਟਾਂ ਦੇ ਵਿੱਚ ਇਹ ਜ਼ਰੂਰ ਦੱਸ ਦਿਆ ਕਰੋ ਕਿ ਤੁਹਾਨੂੰ ਚੀਜ਼ ਕਿੱਦਾਂ ਦੀ ਲੱਗੀ। ਤੇ ਜੇਕਰ ਤੁਸੀਂ ਕਿਸੇ ਚੀਜ਼ ਦਾ ਆਰਡਰ ਦੇਣਾ, ਕਿਸੇ ਵੀ ਸੂਟ ਦਾ, ਕਿਸੇ ਵੀ ਵਰਕ ਵਾਲੇ ਦਾ, ਤਾਂ ਤੁਸੀਂ ਆਪਾਂ ਨੂੰ ਸਕਰੀਨ ਤੇ ਜਿਹੜਾ ਨੰਬਰ ਦਿੱਤਾ ਨਾ, ਉਸ ਨੂੰ ਨੋਟ ਕਰ ਲਿਆ ਕਰੋ ਤੇ ਆਪਾਂ ਨੂੰ ਉਸ 'ਤੇ ਹੀ DM ਕਰਿਆ ਕਰੋ। ਜੇਕਰ ਤੁਸੀਂ WhatsApp ਤੇ DM ਨਹੀਂ ਕਰਨਾ, ਤੁਸੀਂ ਆਪਾਂ ਨੂੰ Instagram ਤੇ ਜਾ ਕੇ ਵੀ ਡਾਇਰੈਕਟ ਮੈਸੇਜ ਕਰ ਸਕਦੇ ਹੋ, ਠੀਕ ਹੈ ਜੀ। ਤੇ ਨੈਕਸਟ ਇਹ ਵਾਲਾ ਜੀ, ਇਹ ਆਪਾਂ ਕਾਟਨ ਦੇ ਉੱਪਰ ਦੀਦੀ ਨੇ ਕਰਵਾਇਆ ਸੀਗਾ, ਠੀਕ ਹੈ ਜੀ। ਤੇ ਇਹ ਉਹਨਾਂ ਨੇ ਆਪਣੀ ਸ਼ਰਟ ਰੈਡੀ ਕਰਵਾਈ ਸੀਗੀ, ਸ਼ਰਟ ਵਾਸਤੇ ਕੱਪੜਾ ਭੇਜਿਆ ਸੀਗਾ। ਮਤਲਬ ਕਿ ਇਹ ਵਾਲੇ ਦੀਦੀ ਵੀ ਸੀ ਜਿਹੜੇ ਜੋਬ ਕਰਦੇ ਸੀ, ਸੋ ਉਹਨਾਂ ਨੇ ਸ਼ਰਟ ਦੇ ਇੱਕ ਉੱਧਰਲੇ ਪੱਲੇ ਤੇ ਇੱਕ ਉੱਧਰਲੇ ਪੱਲੇ ਤੇ ਸੂਟ ਰੈਡੀ ਕਰਵਾਇਆ ਸੀ। ਤੇ ਇਹ ਕਸਟਮਰ ਸੀਗੇ, ਉਹਨਾਂ ਦੇ ਵੈਡਿੰਗ ਦਾ ਸੀਜ਼ਨ ਸੀ ਜੀ। ਉਹਨਾਂ ਨੇ ਆਪਾਂ ਨੂੰ ਇਹ ਤਿੰਨ ਸੂਟ ਆਪ ਭੇਜੇ ਸੀਗੇ ਸਟੱਫ ਲੈ ਕੇ, ਤੇ ਤਿੰਨੇ ਸੂਟ ਆਪਾਂ ਰੈਡੀ ਕਰਕੇ ਦਿੱਤੇ ਨੇ। ਤੁਸੀਂ ਵਰਕ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਤੇ ਬਹੁਤ ਹੀ ਸਫਾਈ ਦੇ ਨਾਲ ਬਹੁਤ ਹੀ ਨੀਟ ਐਂਡ ਕਲੀਨ ਵਰਕ ਹੋਇਆ ਸੀ। ਸੋ ਇਹ ਤਿੰਨ ਸੂਟ ਦੀਦੀ ਨੇ ਆਪਾਂ ਨੂੰ ਭੇਜੇ ਸੀਗੇ। ਉਹਨਾਂ ਨੇ ਮਤਲਬ ਕਿ ਉਹਨਾਂ ਨੇ ਫੈਬਰਿਕ ਭੇਜਤਾ ਸੀਗਾ, ਆਪਾਂ ਨੂੰ ਕੋਰੀਅਰ ਕਰਵਾਤਾ ਸੀਗਾ। ਪਟਿਆਲੇ ਤੋਂ ਸੀਗੇ ਦੀਦੀ, ਤੇ ਉਹਨਾਂ ਨੂੰ ਆਪਾਂ ਇਹ ਸੇਮ ਤਿੰਨਾਂ ਨੂੰ ਇੱਕ ਸੂਟ, ਇੱਕੋ ਜਿਹੇ ਸੂਟ ਆਪਾਂ ਜਿਹੜੇ ਰੈਡੀ ਕਰਕੇ ਦਿੱਤੇ ਆ, ਠੀਕ ਹੈ ਜੀ। ਸੋ ਤੁਸੀਂ ਵੀ ਆਪਣਾ ਫੈਬਰਿਕ ਜਿਹੜਾ ਕੋਰੀਅਰ ਕਰਵਾ ਸਕਦੇ ਹੋ ਆਪਾਂ ਨੂੰ, ਠੀਕ ਹੈ ਜੀ। ਤੇ ਜੇਕਰ ਕਿਸੇ ਨੇ ਆਪਣੇ ਤੋਂ ਬਾਏ ਕਰਕੇ ਫੈਬਰਿਕ ਲੈਣਾ, ਤਾਂ ਤੁਸੀਂ ਆਪਣੇ ਤੋਂ ਵੀ ਬਾਏ ਕਰ ਸਕਦੇ ਹੋ, ਠੀਕ ਹੈ ਜੀ। ਇਹ ਇੱਕ ਵਾਲੇ ਆਪਾਂ ਦੀਦੀ ਸੀਗੇ, ਬਲੈਕ ਸੂਟ ਰੈਡੀ ਕਰਕੇ ਦਿੱਤਾ ਸੀ ਉਹਨਾਂ ਨੂੰ, ਬਹੁਤ ਜ਼ਿਆਦਾ ਸੋਹਣਾ ਜਿਹੜਾ ਸੂਟ ਬਣ ਕੇ ਰੈਡੀ ਹੋਇਆ, ਠੀਕ ਹੈ ਜੀ। ਬਹੁਤ ਸੋਹਣੀ ਲੁੱਕ ਆਈ ਹੈ ਇਸਦੀ। ਤੇ ਤੁਸੀਂ ਆਪਾਂ ਤੋਂ ਦੁਪੱਟੇ ਵਗੈਰਾ ਵੀ ਰੈਡੀ ਕਰਵਾ ਸਕਦੇ ਹੋ, ਜਿੱਦਾਂ ਕਿ ਇਹਦੇ ਨਾਲ ਆਪਾਂ ਲੈਸ ਲਗਾ ਕੇ ਤੇ ਉਹਨਾਂ ਨੂੰ ਸਟਿਚ ਕਰਕੇ ਦੇਵਾਂਗੇ ਸੂਟ, ਠੀਕ ਹੈ ਜੀ। ਤੁਸੀਂ ਵਿਦਆਊਟ ਸਟਿਚ ਵੀ ਜਿਹੜਾ ਦੁਪੱਟਾ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ। ਜ਼ਰੂਰੀ ਨਹੀਂ ਵੀ ਜੇਕਰ ਤੁਸੀਂ ਸੂਟ ਸਟਿਚ ਕਰਵਾਓਗੇ ਤਾਂ ਹੀ ਆਪਾਂ ਤੁਹਾਨੂੰ ਦੁਪੱਟਾ ਰੈਡੀ ਕਰਵਾ ਕੇ ਦੇਵਾਂਗੇ। ਉਹ ਤੁਸੀਂ ਉੱਦਾਂ ਦੇ ਹਿਸਾਬ ਨਾਲ ਆਪਣੇ ਨਾਲ ਗੱਲਬਾਤ ਕਰ ਸਕਦੇ ਹੋ ਕਿ ਤੁਸੀਂ ਦੁਪੱਟੇ ਤੇ ਲੇਸ ਵਗੈਰਾ ਲਗਾ ਕੇ ਵੀ ਆਪਣੇ ਤੋਂ ਦੁਪੱਟਾ ਲੈਣਾ ਪਰਚੇਜ਼ ਕਰਨਾ ਚਾਹੁੰਦੇ ਹੋ।
ਠੀਕ ਹੈ ਜੀ। ਤੇ ਇਹ ਤੁਸੀਂ ਦੇਖ ਲਓ, ਨੈਕ ਤੇ ਵਰਕ ਹੋਇਆਗਾ, ਠੀਕ ਹੈ, ਵਿੱਚ ਆਪਾਂ ਛੋਟੀ ਛੋਟੀ ਬੂਟੀ ਦਿੱਤੀ ਹੈ ਤੇ ਬਾਜੂ ਤੇ ਵਰਕ ਹੋਇਆ, ਠੀਕ ਹੈ ਜੀ। ਇਹ ਵੀ ਦੀਦੀ ਨੇ ਕੱਲਾ ਸਿੰਗਲ ਕੁੜਤਾ ਕਰਵਾਇਆ ਆਪਣੇ ਤੋਂ। ਬਹੁਤ ਜ਼ਿਆਦਾ ਸੋਹਣਾ ਸੂਟ ਆ ਜਿਹੜਾ ਬਣ ਕੇ ਰੈਡੀ ਹੋਇਆ। ਬੇਬੀ ਪਿੰਕ ਦਾ ਕਲਰ ਹੈ ਜੀ ਇਸ ਦਾ, ਖਾਦੀ ਕਾਟਨ ਦੇ ਉੱਪਰ ਆਪਾਂ ਸੂਟ ਰੈਡੀ ਕੀਤਾ, ਠੀਕ ਹੈ ਜੀ। ਬਹੁਤ ਹੀ ਸਫਾਈ ਦੇ ਨਾਲ, ਬਹੁਤ ਹੀ ਨੀਟ ਐਂਡ ਕਲੀਨ ਵਰਕ ਮਿਲੂਗਾ। ਤੁਸੀਂ ਵਰਲਡ ਵਾਈਡ ਸ਼ਿਪਿੰਗ ਕਰਦੇ ਹਾਂ ਜੀ ਆਪਾਂ ਤੇ ਸਟਿਚਿੰਗ ਵੀ ਆਪਣੇ ਕੋਲ ਅਵੇਲੇਬਲ ਹੈਗੀ ਆ। ਤੇ ਇਹ ਵਾਲਾ ਦੀਦੀ ਨੂੰ ਆਪਾਂ ਕਿਸੇ ਨੂੰ ਘੇਰਾ ਰੈਡੀ ਕਰਕੇ ਦਿੱਤਾ ਤੇ ਉਹਨਾਂ ਨੇ ਬਾਜੂ ਰੈਡੀ ਕਰਵਾਈਆਂ ਨੇ। ਸੋ ਇੱਕ ਇਹ ਵੀ ਡਿਜ਼ਾਈਨ ਆ ਜਿਹੜਾ ਆਪਣੇ ਕੋਲ ਅਵੇਲੇਬਲ ਹੈਗਾ, ਤੁਸੀਂ ਇਹ ਡਿਜ਼ਾਈਨ ਵੀ ਜਿਹੜਾ ਰੈਡੀ ਕਰਵਾ ਸਕਦੇ ਹੋ ਆਪਣੇ ਤੋਂ, ਠੀਕ ਹੈ ਜੀ। ਤੇ ਕ੍ਰਾਸ ਸਟਿਚ ਵਾਲਾ ਵਰਕ ਵੀ ਆਪਾਂ ਕਰਦੇ ਹਾਂ। ਜਲਦੀ ਹੋ ਸਕਿਆ ਤਾਂ ਆਪਾਂ ਤੁਹਾਡੇ ਨਾਲ ਉਹਦੀ ਦੁਬਾਰਾ ਤੋਂ ਵੀਡੀਓ ਸ਼ੇਅਰ ਕਰਾਂਗੇ ਜਿਹੜੇ ਆਪਾਂ ਸੂਟ ਰੈਡੀ ਕਰਦੇ ਹਾਂ, ਠੀਕ ਹੈ ਜੀ। ਤੇ ਮੇਰੀ ਰਿਕੁਐਸਟ ਹੈ ਜੀ ਸਾਰਿਆਂ ਨੂੰ, ਜਿਨ੍ਹਾਂ ਨੇ ਵੀ ਇਹ ਵਾਲੇ ਸੂਟ, ਸਪੈਸ਼ਲੀ ਅਨਾਉਂਸਮੈਂਟ ਹੈ ਜੀ ਇਹ ਮੇਰੀ, ਠੀਕ ਹੈ, 20 ਤੋਂ 25 ਦਿਨ ਦੀ ਆਪਾਂ ਨੂੰ ਮੋਹਲਤ ਚਾਹੀਦੀ ਹੁੰਦੀ ਹੈ, ਕਿਉਂਕਿ ਬਹੁਤ ਸਾਰੇ ਆਰਡਰ ਨੇ ਤੇ ਵਨ ਬਾਏ ਵਨ ਆਪਣੇ ਟਾਈਮ ਤੇ ਹੀ ਆਰਡਰ, ਜਿੱਦਾਂ ਜਿੱਦਾਂ ਆਰਡਰ ਆਪਣੇ ਕੋਲ ਆ ਰਹੇ ਨੇ, ਆਪਾਂ ਐਕਸੈਪਟ ਕਰਕੇ ਉੱਦਾਂ ਹੀ ਰੈਡੀ ਕਰ ਰਹੇ ਹਾਂ, ਠੀਕ ਹੈ ਜੀ। ਇਹ ਨਹੀਂ ਕਿ ਕਿਸੇ ਦਾ ਮਗਰੋਂ ਆਇਆ ਪਹਿਲਾਂ ਕਰ ਰਹੇ ਹਾਂ, ਪਹਿਲਾਂ ਵਾਲਿਆਂ ਦਾ ਮਗਰੋਂ ਕਰ ਰਹੇ ਹਾਂ, ਨਹੀਂ, ਇੱਦਾਂ ਨਹੀਂ। ਜਿਨ੍ਹਾਂ ਦਾ ਆਰਡਰ ਆ ਰਿਹਾ, ਆਪਾਂ ਉੱਦਾਂ ਉੱਦਾਂ ਹੀ ਰੈਡੀ ਕਰ ਰਹੇ ਹਾਂ। ਸੋ ਕਿਸੇ ਦਾ ਇੱਕ ਇਹ ਵਾਲਾ ਸੂਟ ਸੀਗਾ, ਘੇਰੇ ਤੇ ਚਾਰ ਫਲਾਰ ਬਣੇ ਤੇ ਉਸ ਤੋਂ ਬਾਅਦ ਛੋਟੀ ਛੋਟੀ ਬੂਟੀ ਬਣਾਈ ਹੈ ਤੇ ਇੱਕ ਇੱਦਾਂ ਦਾ ਫਲਾਰ ਆਪਾਂ ਬਾਜੂ ਤੇ ਰੱਖਿਆ। ਸੋ ਤੁਸੀਂ ਵੀ ਇੱਦਾਂ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਇੱਕ ਇਹ ਵੀ ਪਿਓਰ ਨੈਚੁਰਲ ਪਿਓਰ ਕਰੇਪ ਦਾ ਸੂਟ ਸੀਗਾ ਦੀਦੀ ਦਾ, ਆਪਾਂ ਬਾਜੂ ਰੈਡੀ ਕੀਤੀਆਂ ਸੀਗੀਆਂ ਤੇ ਸ਼ਰਟ ਦੇ ਵਿੱਚ ਉਹਨਾਂ ਨੇ ਨਾ ਸੈਂਟਰ ਪੈਨਲ ਰਖਵਾਏ ਸੀਗੇ, ਮਤਲਬ ਕਿ ਵੀ ਜਿੱਦਾਂ ਆਪਾਂ ਬਾਜੂ ਤੇ ਫੁੱਲ ਕੀਤੇ ਆ ਨਾ, ਉੱਦਾਂ ਹੀ ਉਹਨਾਂ ਨੇ ਸੈਂਟਰ ਦੇ ਵਿੱਚ ਕਰਵਾਏ ਸੀਗੇ। ਇੱਕੋ ਹੀ ਲਾਈਨ ਕਰਵਾਈ ਸੀ ਤੇ ਬਾਜੂ ਕਰਵਾਈ ਸੀ ਤੇ ਬਾਟਮ ਕਰਵਾਈ ਸੀ। ਤੁਸੀਂ ਵੀ ਇੱਦਾਂ ਕਰਵਾ ਸਕਦੇ ਹੋ, ਕਲਰ ਕੋਈ ਵੀ ਚੂਜ਼ ਕਰ ਸਕਦੇ ਹੋ ਆਪਣੇ ਹਿਸਾਬ ਦੇ ਨਾਲ। ਤੇ ਆਪਣੇ ਤੋਂ ਤੁਸੀਂ ਫੈਬਰਿਕ ਵੀ ਲੈ ਸਕਦੇ ਹੋ ਤੇ ਤੁਸੀਂ ਆਪਣਾ ਫੈਬਰਿਕ ਵੀ ਭੇਜ ਸਕਦੇ ਹੋ। ਵੈਸੇ ਮੈਂ ਉਹਨਾਂ ਸਾਰਿਆਂ ਨੂੰ ਇੱਕ ਸਲਾਹ ਦਊਂਗੀ ਕਿ ਜਿਹੜੇ ਆਪਣਾ ਫੈਬਰਿਕ ਭੇਜਦੇ ਨੇ, ਕਿਉਂਕਿ ਤੁਹਾਨੂੰ ਡਬਲ ਵਾਰ ਕੋਰੀਅਰ ਦਾ ਖਰਚਾ ਹੋ ਜਾਂਦਾ, ਇੱਕ ਵਾਰ ਤਾਂ ਜਦੋਂ ਆਪਣੇ ਵੱਲੋਂ ਸ਼ਿਪਿੰਗ ਹੁੰਦੀ ਆ ਤੇ ਇੱਕ ਵਾਰ ਜੋ ਤੁਸੀਂ ਆਪਣੀ ਕਰਵਾਉਂਦੇ ਹੋ। ਸੋ ਤੁਸੀਂ ਟੈਨਸ਼ਨ ਫ੍ਰੀ ਹੋ ਕੇ ਵਿਦਆਊਟ ਐਨੀ ਹੈਸੀਟੇਸ਼ਨ ਆਪਣੇ ਤੋਂ ਫੈਬਰਿਕ ਵੀ ਬਾਏ ਕਰ ਸਕਦੇ ਹੋ, ਮਤਲਬ ਕਿ ਫੈਬਰਿਕ ਵਾਲੀ ਵੀ ਗੱਲ ਤੁਸੀਂ ਆਪਣੇ ਤੇ ਛੱਡ ਸਕਦੇ ਹੋ ਤੇ ਤੁਸੀਂ ਇੱਦਾਂ ਆਪਣੀ ਬਾਟਮ ਜਾਂ ਪਲਾਜੋਸ ਵੀ ਰੈਡੀ ਕਰਵਾ ਸਕਦੇ ਹੋ। ਇਹ ਆਪਾਂ ਜੀਨਸ ਤੇ ਵੀ ਵਰਕ ਕਰਦੇ ਹਾਂ, ਠੀਕ ਹੈ ਜੀ, ਤੇ ਉੱਦਾਂ ਵੀ ਤੁਸੀਂ ਕਰਵਾ ਸਕਦੇ ਹੋ। ਜਿੱਦਾਂ ਇਹ ਆਪਾਂ ਹੁਣ ਬੋਟ ਨੈਕ ਰੈਡੀ ਕੀਤਾ ਗਾ, ਠੀਕ ਹੈ, ਬਹੁਤ ਸੋਹਣਾ ਨੈਕ ਤੇ ਵਰਕ ਹੋਇਆ ਹੋਇਆ, ਤੁਸੀਂ ਇੱਦਾਂ ਕਰਵਾ ਸਕਦੇ ਹੋ ਆਪਣੇ ਤੋਂ। ਤੇ ਇਹੀ ਵਰਕ ਤੁਸੀਂ ਘੇਰੇ ਤੇ ਵੀ ਕਰਵਾ ਸਕਦੇ ਹੋ। ਇੰਨਾ ਥੋੜ੍ਹਾ ਜਿਹਾ ਗੁਲਾਈ ਦੇ ਵਿੱਚ ਬਹੁਤ ਜ਼ਿਆਦਾ ਸੋਹਣੀ ਲੁੱਕ ਆਉਂਦੀ ਹੈ ਤੇ ਬਹੁਤ ਸੋਹਣੇ ਫੁੱਲ ਲੱਗਦੇ ਆ, ਸੌਰੀ, ਸੂਟ ਲੱਗਦੇ ਆ ਜੀ ਇੱਦਾਂ ਦੇ ਬਣੇ ਹੋਏ, ਠੀਕ ਹੈ ਜੀ। ਤੇ ਅੱਜ ਆਪਾਂ ਕੁਝ ਤੁਹਾਡੇ ਨਾਲ ਤਿੰਨ ਚੋਂ ਚਾਰ ਕਲਰ ਨੇ ਜਿਹੜੇ ਆਪਣੇ ਕੋਲ ਪਲੇਨ ਸੂਟ ਆਏ ਨੇ, ਉਹਨਾਂ ਦੇ ਆਪਾਂ ਤੁਹਾਡੇ ਨਾਲ ਕਲਰ ਸ਼ੇਅਰ ਕਰਾਂਗੇ। ਤੇ ਜਿਨ੍ਹਾਂ ਨੇ ਉਸ ਕਲਰ ਦੇ ਉੱਪਰ ਕਰਵਾਉਣੇ ਨੇ ਤਾਂ ਤੁਸੀਂ ਆਪਾਂ ਤੋਂ ਰੈਡੀ ਕਰਵਾ ਸਕਦੇ ਹੋ ਸੂਟ। ਉਹਨਾਂ ਤੇ ਮਸ਼ੀਨ ਵਰਕ, ਹੈਂਡ ਵਰਕ ਤੇ ਇਹ ਨੀਡਲ ਥ੍ਰੈਡ ਵਾਲਾ ਵਰਕ ਵੀ ਤੁਸੀਂ ਕਰਵਾ ਸਕਦੇ ਹੋ। ਤੇ ਇੱਕ ਇਹ ਵਾਲੇ ਦੀਦੀ ਸੀਗੇ, ਇਹਨਾਂ ਨੂੰ ਆਪਾਂ ਨੈਕ ਤੇ ਵਰਕ ਕਰਕੇ ਦਿੱਤਾ ਸੀਗਾ, ਠੀਕ ਹੈ ਜੀ। ਬਹੁਤ ਹੀ ਸਫਾਈ ਦੇ ਨਾਲ, ਬਹੁਤ ਹੀ ਨੀਟ ਐਂਡ ਕਲੀਨ ਆਪਾਂ ਤੁਹਾਨੂੰ ਵਰਕ ਕਰਕੇ ਦਿੱਤਾ ਸੀ। ਸੋ ਸਾਰੇ ਜਾਣੇ ਪਲੀਜ਼ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਵੀਡੀਓਜ਼ ਨੂੰ ਵਾਚ ਕਰਿਆ ਕਰੋ, ਪੂਰੀ ਵੀਡੀਓ ਜ਼ਰੂਰ ਦੇਖਿਆ ਕਰੋ।
ਠੀਕ ਹੈ ਜੀ, ਤੇ ਕਮੈਂਟ ਕਰਕੇ ਦੱਸਿਆ ਕਰੋ ਤੇ ਧੰਨਵਾਦ ਉਹਨਾਂ ਦਾ ਜਿਹੜੇ ਕਮੈਂਟ ਕਰਦੇ ਆ। ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਨਾ ਪਲੀਜ਼ ਨਾ ਭੁੱਲਿਆ ਕਰੋ। ਠੀਕ ਹੈ ਜੀ, ਤੇ ਹੋ ਸਕਿਆ ਤਾਂ ਆਪਾਂ ਵਿਸਾਖੀ ਤੇ ਸੇਲ ਲਾਵਾਂਗੇ, ਸੋ ਪਲੀਜ਼ ਸਾਰੇ ਜਣੇ ਵੱਧ ਤੋਂ ਵੱਧ ਸਪੋਰਟ ਕਰਿਓ। ਠੀਕ ਹੈ ਜੀ, ਤੇ ਇਹ ਵਾਲਾ ਆਪਾਂ ਵਰਕ ਸੂਟ ਜਿਹੜਾ ਪਸ਼ਮੀਨੇ ਤੇ ਰੈਡੀ ਕੀਤਾ ਸੀਗਾ। ਠੀਕ ਹੈ, ਇਹ ਦੀਦੀ ਨੇ ਘੇਰੇ ਦੇ ਇੱਕ ਸਾਈਡ ਹੀ ਜਿਹੜਾ ਵਰਕ ਰਖਵਾਇਆ ਸੀ। ਠੀਕ ਹੈ ਜੀ, ਤੇ ਆਪਾਂ ਉਹਨਾਂ ਨੂੰ ਬਾਜੂ ਤੇ ਕਰਕੇ ਦਿੱਤਾ ਸੀ ਇਹ ਵਾਲਾ ਵਰਕ। ਠੀਕ ਹੈ ਜੀ, ਬਹੁਤ ਸੋਹਣਾ ਵਰਕ ਅਤੇ ਬਹੁਤ ਹੀ ਸਫਾਈ ਦੇ ਨਾਲ, ਬਹੁਤ ਹੀ ਨੀਟ ਐਂਡ ਕਲੀਨ ਤੁਹਾਨੂੰ ਵਰਕ ਮਿਲੂਗਾ। ਤੁਸੀਂ ਕਿਸੇ ਵੀ ਪ੍ਰਕਾਰ ਦਾ ਆਪਣੇ ਤੋਂ ਜੇਕਰ ਵਰਕ ਕਰਵਾਉਣੇ ਹੋ, ਚਾਹੇ ਤੇ ਉਹ ਹੈਂਡ ਵਰਕ ਹੋਵੇ, ਮਸ਼ੀਨ ਵਰਕ ਹੋਵੇ, ਆਰੀ ਹੋਵੇ, ਪੇਂਟ ਹੋਵੇ, ਬਲੌਕ ਪੇਂਟ ਹੋਵੇ, ਨੀਡਲ ਥ੍ਰੈਡ ਵਾਲਾ ਹੋਵੇ, ਕੋਈ ਵੀ ਹੋਵੇ, ਹਮੇਸ਼ਾ ਤੁਹਾਨੂੰ ਸਾਫ਼ ਸੁਥਰਾ ਹੀ ਵਰਕ ਮਿਲੂ। ਇੱਕ ਇਹ ਆਪਣੇ ਕੋਲ ਰਾਮਡੈਕਸ ਬ੍ਰਾਂਡ ਦਾ ਜਿਹੜਾ ਫੈਬਰਿਕ ਆਇਆ ਜੀ ਕਾਟਨ ਦੇ ਵਿੱਚ ਤੇ ਡਬਲ ਟੋਨ, ਡਬਲ ਚੈੱਕ ਆ, ਡਬਲ ਟੋਨ ਦੇ ਵਿੱਚ। ਠੀਕ ਹੈ ਜੀ, ਡਬਲ ਕਾਟਨ ਦੇ ਵਿੱਚ ਇਹਨਾਂ ਦੇ ਵਿੱਚ ਲਾਈਨਸ ਬਣੀਆਂ ਹੁੰਦੀਆਂ, ਜਿੱਦਾਂ ਟੈਬੀ ਲਾਈਨਿੰਗ ਜਾਰਜਟ ਦੇ ਵਿੱਚ ਬਣੀਆਂ ਹੁੰਦੀਆਂ ਨੇ। ਠੀਕ ਹੈ ਜੀ, ਇਸ ਦੇ ਵਿੱਚ ਚਾਰ ਕਲਰ ਨੇ। ਸੋ ਜਿਹੜਾ ਵੀ ਕਲਰ ਤੁਸੀਂ ਇਹਨਾਂ ਵਿੱਚੋਂ ਸੂਟ ਤੇ ਕਰਵਾਉਣਾ ਚਾਹੁੰਦੇ ਹੋ, ਰੈਡੀ ਕਰਵਾਉਣਾ ਚਾਹੁੰਦੇ ਹੋ, ਤੇ ਇਹ ਫੈਬਰਿਕ ਹੈ ਜਿਹੜਾ ਇਹ ਸਾਰੇ ਵਰਕ ਲਈ ਅਵੇਲੇਬਲ ਹੈ। ਤੁਸੀਂ ਇਹਦੇ ਵਿੱਚ party wear suit hand work ਦੇ ਵਿੱਚ ਵੀ ਰੈਡੀ ਕਰਵਾ ਸਕਦੇ ਹੋ। ਥੋੜ੍ਹਾ ਬਹੁਤਾ ਦਬਕਾ ਸੀਕੁਐਂਸ ਦਾ ਟੱਚ ਕਰਵਾ ਕੇ ਵਿੱਚ ਤੁਸੀਂ ਨੀਡਲ ਵਰਕ ਦਾ ਜਾਂ ਮਸ਼ੀਨ ਵਰਕ ਦਾ ਟੱਚ ਲੈ ਸਕਦੇ ਹੋ। ਠੀਕ ਹੈ ਜੀ, ਉੱਦਾਂ ਦੇ ਲਈ ਇਹ ਜਿਹੜਾ ਫੈਬਰਿਕ ਆ ਬਹੁਤ ਵਧੀਆ ਰਹਿੰਦਾ। ਤੇ ਇਹਦੇ 'ਚ ਪ੍ਰੋਪਰ ਤੁਸੀਂ ਨੀਡਲ ਵਾਲਾ ਵਰਕ ਵੀ ਲੈ ਸਕਦੇ ਹੋ, ਜਿਹੜਾ ਆਪਾਂ ਖੁਦ ਕਰਦੇ ਹਾਂ, ਆਪਣੇ ਕੋਲ ਅਵੇਲੇਬਲ ਹੈਗਾ, ਤੁਸੀਂ ਕਰਵਾ ਸਕਦੇ ਹੋ। ਠੀਕ ਹੈ ਜੀ, ਨੈਕਸਟ ਕਲਰ ਹੈਗਾ ਜੀ ਇਹਦੇ ਵਿੱਚ ਇਹ ਵਾਲਾ। ਠੀਕ ਹੈ, ਬਹੁਤ ਸੋਹਣੇ ਕਲਰ ਨੇ ਜੀ, ਚਾਰ ਕਲਰ ਆਪਣੇ ਕੋਲ ਅਵੇਲੇਬਲ ਨੇ। SK brand ਦਾ ਜਿਹੜਾ ਇਹ ਫੈਬਰਿਕ ਰਹੂਗਾ, ਡਬਲ ਟੋਨ ਚੈੱਕ ਦੇ ਵਿੱਚ ਹੈ। ਠੀਕ ਹੈ ਜੀ, ਤੇ ਸਾਰੇ ਜਣੇ ਸਕਰੀਨਸ਼ਾਟ ਲੈ ਕੇ ਆਪਾਂ ਨੂੰ DM ਕਰ ਸਕਦੇ ਨੇ WhatsApp ਦੇ ਉੱਤੇ। ਠੀਕ ਹੈ ਜੀ, ਕਿਹੜਾ ਸੂਟ ਤੁਸੀਂ ਬਾਏ ਕਰਨਾ ਚਾਹੁੰਦੇ ਹੋ। ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਠੀਕ ਹੈ ਜੀ, ਕਿਉਂਕਿ ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ ਤੇ ਬਹੁਤ thank you so ਮੱਚ ਸਾਰਿਆਂ ਦਾ ਜਿਹੜੇ ਜਿਹੜੇ ਆਪਾਂ ਨੂੰ ਸਪੋਰਟ ਕਰ ਰਹੇ ਨੇ। ਠੀਕ ਹੈ ਜੀ, ਤੇ ਆਪਣੇ ਇੰਸਟਾਗ੍ਰਾਮ ਵਾਲੇ ਪੇਜ ਨੂੰ ਵੀ ਪਲੀਜ਼ ਵੱਧ ਤੋਂ ਵੱਧ ਫੋਲੋ ਕਰੋ। ਠੀਕ ਹੈ ਜੀ, ਤੇ ਇਹਨਾਂ ਵਿੱਚੋਂ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ, ਜੇਕਰ ਤੁਸੀਂ ਕਿਸੇ ਹੋਰ ਬੁਟੀਕ ਵਾਲਿਆਂ ਦਾ ਕੋਈ ਵੀ ਨੀਡਲ ਥ੍ਰੈਡ ਵਾਲਾ ਵਰਕ ਡਿਜ਼ਾਈਨ ਆ ਜਿਹੜਾ, ਤੁਸੀਂ ਉਹ ਵੀ ਆਪਾਂ ਨੂੰ ਭੇਜ ਕੇ ਰੈਡੀ ਕਰਵਾ ਸਕਦੇ ਹੋ ਆਪਣਾ ਸੂਟ। ਠੀਕ ਹੈ ਜੀ, ਤੇ ਸਾਰਿਆਂ ਦੇ ਕਲਰ ਨੇ ਜਿਹੜੇ ਵਧੀਆ ਸੋਹਣੇ ਨੇ। ਠੀਕ ਹੈ ਜੀ, ਤੇ ਹਮੇਸ਼ਾ ਤੁਹਾਨੂੰ ਨਾਦਰ ਬੁਟੀਕ ਦੇ ਵੱਲੋਂ ਵਰਕ ਹੋ ਗਿਆ ਉਹ ਸਫਾਈ ਦੇ ਨਾਲ ਬਹੁਤ ਹੀ ਨੀਟ ਐਂਡ ਕਲੀਨ, ਤੇ ਜਿਹੜਾ ਵਰਕ ਫੈਬਰਿਕ ਹੋਊਗਾ ਉਹ ਹਮੇਸ਼ਾ ਟੌਪ ਕੁਆਲਿਟੀ ਦਾ ਤੇ ਬ੍ਰਾਂਡ ਦਾ ਹੀ ਪ੍ਰੋਵਾਈਡ ਕੀਤਾ ਜਾਊਗਾ। ਸੋ ਸਾਰੇ ਜਣਿਆਂ ਨੇ ਆਪਣੇ ਕੋਲ SK brand, AK Tex, ਠੀਕ ਹੈ ਜੀ, ਕੈਮਰਿਕ ਕਾਟਨ ਜਿਹੜੇ ਵੀ ਹੁੰਦੇ ਆ ਸਾਰੇ, ਸਾਹਿਬਾ ਬ੍ਰਾਂਡ ਦੇ, ਠੀਕ ਹੈ ਜੀ, ਸਾਰੇ ਹੀ ਆਪਣੇ ਕੋਲ ਜਿਹੜੇ ਉਹ ਹੁੰਦੇ ਹੈਗੇ, ਬ੍ਰਾਂਡ ਹੁੰਦੇ ਆ। ਸੋ ਕੋਈ ਵੀ ਆਪਾਂ ਜਾਅਲੀ ਸੂਟ ਜਿਹੜਾ ਜਾਅਲੀ ਬ੍ਰਾਂਡ ਤੋਂ ਬਿਨਾਂ ਕੋਈ ਵੀ ਫੈਬਰਿਕ ਜਿਹੜਾ ਖੁਦ ਵੀ ਬਾਏ ਨਹੀਂ ਕਰਦੇ ਤੇ ਕਿਸੇ ਨੂੰ ਬਾਏ ਕਰਕੇ ਰੈਡੀ ਕਰਕੇ ਸੂਟ ਵੀ ਨਹੀਂ ਦਿੰਦੇ। ਠੀਕ ਹੈ ਜੀ, ਤੇ ਹਮੇਸ਼ਾ ਤੁਹਾਨੂੰ ਠੀਕ ਹੈ ਜੀ, ਵਧੀਆ ਕੁਆਲਿਟੀ ਦੀ ਹੀ ਸਾਰੀ ਚੀਜ਼ ਪ੍ਰੋਵਾਈਡ ਕੀਤੀ ਜਾਂਦੀ ਆ। ਠੀਕ ਹੈ, ਫੈਬਰਿਕ ਹੋ ਗਿਆ, ਵਰਕ ਹੋ ਗਿਆ ਆਪਣਾ, ਤੇ ਹਮੇਸ਼ਾ ਦੁਪੱਟੇ ਵਗੈਰਾ ਹੋ ਗਏ, ਦੁਪੱਟਿਆਂ 'ਤੇ ਜਿਹੜੀ ਲੇਸ ਵਗੈਰਾ ਹੁੰਦੀ ਆ, ਉਹ ਪ੍ਰੋਪਰ ਤੁਹਾਨੂੰ ਸਾਰੀ ਵਧੀਆ ਕੁਆਲਿਟੀ ਦੀ ਹੀ ਆਪਾਂ ਲਗਾ ਕੇ ਦਿੰਨੇ ਆ। ਸੋ ਸਾਰਿਆਂ ਨੂੰ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ, ਅੱਜ ਦਾ ਬਲੌਗ ਆਪਣਾ ਕਿੱਦਾਂ ਦਾ ਲੱਗਿਆ, ਮੈਂ ਵੇਟ ਕਰੂੰਗੀ ਕਮੈਂਟਾਂ ਦੇ ਵਿੱਚ ਸਾਰਿਆਂ ਨੇ ਦੱਸਣਾ। ਠੀਕ ਹੈ ਜੀ, ਤੇ thank you so ਮੱਚ ਸਾਰੇ ਭੈਣ ਭਰਾਵਾਂ ਦਾ ਜਿਹੜੇ ਆਪਣੀ YouTube family ਦਾ ਜਿਹੜੇ ਆਪਾਂ ਨੂੰ ਸਪੋਰਟ ਕਰ ਰਹੇ ਆ। ਸੋ ਸਾਰਿਆਂ ਨੂੰ ਇੱਕ ਰਿਕੁਐਸਟ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ, ਵੀਡੀਓ ਪੂਰੀ ਦੇਖਿਆ ਕਰੋ ਤੇ ਕਮੈਂਟਾਂ ਦੇ ਵਿੱਚ ਫਿਰ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ। ਠੀਕ ਹੈ ਜੀ, ਤੇ ਇੱਕ ਇਹ ਵੀ ਹੈ, ਠੀਕ ਹੈ ਜੀ, ਇੱਕ ਇਹ ਤੇ ਹੈ ਨਹੀਂ ਗਾ ਕਿ ਆਪਾਂ ਕਿਸੇ ਤੋਂ ਕੋਈ ਕੰਮ ਕੱਢ ਕੇ ਜਾਂ ਫਿਰ ਕਿਸੇ ਨਾਲ ਹੈ ਨਾ ਵੀ ਐਵੇਂ ਕਰਾਂਗੇ, ਕਿਸੇ ਨੂੰ ਝੂਠ ਬੋਲਾਂਗੇ ਜਾਂ ਕਿਸੇ ਤੋਂ ਪੈਸੇ ਲੈ ਕੇ ਪਹਿਲਾਂ ਹੈ ਨਾ ਵੀ ਹਾਫ ਪੇਮੈਂਟ ਕਰਵਾ ਕੇ ਆਪਾਂ ਕਿਸੇ ਨਾਲ ਕੁਛ ਉਹਨੂੰ ਸੂਟ ਵਧੀਆ ਨਹੀਂ ਭੇਜਾਂਗੇ ਜਾਂ ਐਵੇਂ ਕਰਾਂਗੇ। ਸੋ ਪ੍ਰੋਪਰ ਜਦੋਂ ਤੁਹਾਨੂੰ ਆਪਾਂ ਫੈਬਰਿਕ ਬਾਈ ਕਰਦੇ ਹਾਂ ਜਾਂ ਤੁਹਾਡਾ ਕਲਰ ਵਗੈਰਾ ਆਪਾਂ ਮੈਚ ਕਰਦੇ ਹਾਂ, ਜਿੱਦਾਂ ਦਾ ਤੁਸੀਂ ਕਲਰ ਭੇਜਦੇ ਹੋ, ਜਾਂ ਤੁਹਾਡਾ ਹਾਫ ਵਰਕ ਕੰਪਲੀਟ ਹੋ ਜਾਂਦਾ, ਆਪਾਂ ਪ੍ਰੋਪਰ ਤੁਹਾਨੂੰ ਫੋਟੋਜ਼ ਭੇਜਦੇ ਹਾਂ। ਠੀਕ ਹੈ ਜੀ, ਤੇ ਆਪਾਂ ਦੂਸਰੇ ਲੋਕਾਂ ਦਾ ਕੰਮ ਨਹੀਂ ਕਰਦੇ ਹੈਗੇ ਕਿ ਕਿਸੇ ਤੋਂ ਆਪਾਂ ਪਹਿਲਾਂ ਹੈਲਪ ਲੈ ਲਈ ਜਾਂ, ਠੀਕ ਹੈ ਜੀ, ਜਾਂ ਕਿਸੇ ਤੋਂ ਕੋਈ ਕੰਮ ਕਰਵਾ ਲਿਆ, ਠੀਕ ਹੈ ਜੀ, ਉਸ ਤੋਂ ਬਾਅਦ ਆਪਾਂ ਉਹਨਾਂ ਨੂੰ ਜਾਣਾ ਪਹਿਚਾਣਾਂਗੇ ਨਹੀਂ, ਹੈ ਨਾ, ਉਹਨਾਂ ਦੀ ਕੋਈ ਕਦਰ ਨਹੀਂ ਕਰਾਂਗੇ। ਸੋ ਇੱਦਾਂ ਦਾ ਕੰਮ ਨਹੀਂ ਹੁੰਦਾ। ਜਿਹੜਾ ਕਿ ਤੁਹਾਨੂੰ ਤੁਸੀਂ ਆਪਾਂ ਨੂੰ ਔਡਰ ਦਿੰਦੇ ਹੋ, ਪ੍ਰੋਪਰ ਉਹਨਾਂ ਦੀ ਤੁਹਾਨੂੰ ਜਦੋਂ ਵੀ ਹਾਫ ਵਰਕ ਹੋ ਜਾਂਦਾ, ਪ੍ਰੋਪਰ ਫੋਟੋਜ਼ ਭੇਜੀਆਂ ਜਾਂਦੀਆਂ ਨੇ। ਜੇਕਰ ਤੁਹਾਨੂੰ ਥੋੜ੍ਹਾ ਬਹੁਤਾ ਕੁਛ ਘੱਟ ਵੱਧ ਲੱਗਦਾ, ਤੁਸੀਂ ਕਰਵਾ ਸਕਦੇ ਹੋ। ਕਈ ਵਾਰੀ ਕੋਈ ਚੀਜ਼ ਨਿਗਾਹ 'ਚ ਨਹੀਂ ਵੀ ਆਉਂਦੀ। ਸੋ ਅੱਜ ਦੇ ਬਲੌਗ ਨੂੰ ਸਾਰਿਆਂ ਨੇ ਸਪੋਰਟ ਕਰਨੀ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਅੱਜ ਦੇ ਬਲੌਗ the and ਇੱਥੇ ਹੀ ਕਰਦੇ ਹਾਂ। Thank you.